ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਚੌਥੀ ਕਾਊਂਸਲਿੰਗ ਦਾ ਨਤੀਜਾ ਆ ਚੁੱਕਿਆ ਹੈਗਾ, ਸੀਟਾਂ ਜਿਹੜੀਆਂ ਕਿੱਥੇ ਕਿੱਥੇ ਅਲਾਟ ਹੋਈਆਂ ਨੇ ਵਿਦਿਆਰਥੀਆਂ ਨੂੰ, ਤੇ ਤੁਸੀਂ ਵੇਖ ਰਹੇ ਹੋਗੇ ਲੜਕੀਆਂ ਦੀ ਲਿਸਟ ਕਿੱਥੇ ਕਿੱਥੇ ਉਹਨਾਂ ਨੂੰ ਜਿਹੜਾ ਸਟੇਸ਼ਨ ਅਲਾਟ ਹੋਇਆਗਾ। ਤੇ ਜੇਕਰ ਪਹਿਲੀ ਵਾਰ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਾਰੀ ਵੀਡੀਓ ਦੇਖਿਓ ਤੇ ਬਹੁਤ ਧੀਮੀ ਗਤੀ ਨਾਲ ਦਿਖਾਵਾਂਗੇ ਤੁਹਾਨੂੰ ਤਾਂ ਕਿ ਤੁਸੀਂ ਸਕਰੀਨਸ਼ਾਟ ਵੀ ਲੈ ਸਕੋ ਲਿਸਟ, ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਅੱਗੇ ਤੱਕ ਭੇਜੋ। ਪਹਿਲਾ ਹੈਗਾ ਵਿਦਿਆਰਥੀ ਮਹਿਕਪ੍ਰੀਤ ਕੌਰ, ਇਹਨੂੰ ਅਲਾਟਡ ਹੋਇਆ ਹੈ ਜੀ ਸਟੇਸ਼ਨ ਫਿਰੋਜ਼ਪੁਰ। ਅੱਗੇ ਤੁਸੀਂ ਵੇਖ ਸਕਦੇ ਹੋ, ਜਿੱਥੇ ਵੀ ਤੁਹਾਡਾ ਹੈਗਾ ਬਣਦਾ ਉਸ ਦਾ ਸਕਰੀਨਸ਼ਾਟ ਲੈ ਲੈਣਾ। ਬਹੁਤ ਧੀਮੀ ਗਤੀ ਨਾਲ ਮੈਂ ਅੱਗੇ ਵਧਾਂਗਾ ਤਾਂ ਕਿ ਵੀਡੀਓ ਦੇ ਵਿੱਚ ਕਲੈਰਿਟੀ ਬਣੀ ਰਹੇ, ਤੇ ਤੁਸੀਂ ਆਪਣਾ ਜਿਹੜਾ ਸਕਰੀਨਸ਼ਾਟ ਇੱਥੋਂ ਲੈ ਸਕਦੇ ਹੋਗੇ ਬਕਾਇਦਾ ਤੌਰ ਤੇ। ਅੱਗੇ ਵੇਖ ਰਹੇ ਹੋ ਤੁਸੀਂ ਜੀ, ਬਹੁਤ ਧੀਮੀ ਗਤੀ ਨਾਲ ਚੱਲਦਾ ਹੋਇਆ ਮੈਂ ਅੱਗੇ ਵਧ ਰਿਹਾਗਾ। ਆਪਣਾ ਨਾਮ ਜਿੱਥੇ ਵੀ ਬਣਦਾ ਤੁਸੀਂ ਵੇਖ ਲੈਣਾ। ਵਿਦਿਆਰਥੀ ਇੰਤਜ਼ਾਰ ਕਰ ਰਹੇ ਸੀ ਕਿਉਂਕਿ ਕਾਊਂਸਲਿੰਗ ਤੇ ਸਟੇਸ਼ਨ ਭਰਾ ਲਏ ਗਏ ਸੀਗੇ, ਪਰੰਤੂ ਉਹਨਾਂ ਨੂੰ ਸਟੇਸ਼ਨ ਨਹੀਂ ਮਿਲਿਆ ਸੀਗਾ, ਜੋ ਕਿ ਜ਼ਿਆਦਾ ਕੈਂਡੀਡੇਟ ਹੋਣ ਕਾਰਨ ਅੱਜ ਸਟੇਸ਼ਨ ਅਲਾਟ ਕਰ ਦਿੱਤਾ ਗਿਆ ਗਾ। ਸੋ ਵੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ ਲਿਸਟਾਂ, ਕਿੱਥੇ ਤੁਹਾਨੂੰ ਜਿਹੜਾ ਸਟੇਸ਼ਨ ਮਿਲਿਆ ਤੁਸੀਂ ਉਸ ਨੂੰ ਭਾਈ ਉੱਥੋਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਨਤੀਜਾ ਹੈਗਾ ਜਿਹੜਾ ਉਹ ਵੇਖ ਸਕਦੇ ਹੋ। ਬਹੁਤ ਧੀਮੀ ਗਤੀ ਨਾਲ ਮੈਂ ਅੱਗੇ ਵਧ ਰਿਹਾ ਗਾ। 9 ਨੰਬਰ ਪੇਜ ਤੇ ਅਸੀਂ ਆ ਚੁੱਕੇ ਹਾਂ, 54 ਪੇਜ ਨੇ ਇਸ ਦੇ। 10 ਨੰਬਰ ਤੇ ਆ ਚੁੱਕੇ ਹਾਂ ਜੀ। ਵੱਖਰੇ ਵੱਖਰੇ ਸਕੂਲ ਜਿਹੜੇ ਅਲਾਟ ਹੋਏ ਵਿਦਿਆਰਥੀਆਂ ਨੂੰ ਦੇਖ ਰਹੇ ਹੋ ਤੁਸੀਂ ਲਗਾਤਾਰ ਸਕਰੀਨ ਦੇ ਉੱਪਰ, ਜੋ ਕਿ ਨਜ਼ਰ ਆ ਰਹੇ ਨੇਗੇ। ਸੋ ਚੌਥੀ ਤੇ ਅੰਤਮ ਕਾਊਂਸਲਿੰਗ ਸੀਗੀ ਇਹ, ਦੱਸ ਦਈਏ ਚੌਥੀ ਤੇ ਅੰਤਮ ਕਾਊਂਸਲਿੰਗ ਲਿਖਿਆ ਸੀਗਾ, ਇਸ ਤੋਂ ਬਾਅਦ ਕੋਈ ਵੀ ਕਾਊਂਸਲਿੰਗ ਨਹੀਂ ਆ ਪਾਏਗੀ। ਸੋ ਵਿਦਿਆਰਥੀਆਂ ਨੂੰ ਸੁਚੇਤ ਕਰ ਦਈਏ, ਜਿੱਥੇ ਵੀ ਉਹਨਾਂ ਨੂੰ ਸਟੇਸ਼ਨ ਮਿਲਦਾ ਉਹ ਲੈ ਲੈਣ, ਕਿਉਂਕਿ ਇਸ ਤੋਂ ਬਾਅਦ ਕੋਈ ਕਾਊਂਸਲਿੰਗ ਨਹੀਂ ਆਏਗੀ। ਇਸ ਗੱਲ ਦਾ ਧਿਆਨ ਰੱਖਿਆ ਜਾਵੇ ਵਿਸ਼ੇਸ਼ ਤੌਰ ਤੇ। ਸੋ ਬਹੁਤ ਅੱਛੇ ਸਕੂਲ ਨੇਗੇ, ਅੱਛੀਆਂ ਸਹੂਲਤਾਂ ਨੇ, ਫ੍ਰੀ ਆਫ ਕਾਸਟ ਖਾਣਾ, ਰਹਿਣਾ ਸਹਿਣਾ ਫ੍ਰੀ, ਸਾਰਾ ਕੁਝ ਵਧੀਆ ਗਾ। ਸੋ ਇੱਕ ਵਾਰ ਜੀ ਲਾ ਲਿਓ ਤੁਸੀਂ 20 ਕੁ ਦਿਨ, ਬਾਕੀ ਸਾਰਾ ਕੁਝ ਤੁਹਾਨੂੰ ਵਧੀਆ ਲੱਗੇਗਾ। ਉਸ ਤੋਂ ਬਾਅਦ ਸਮਝ ਆਏਗੀ, ਤੁਹਾਡੀ ਸਮਝ ਬਣ ਜਾਏਗੀ। ਸੋ ਬੜੇ ਲੰਬੇ ਸਮੇਂ ਤੋਂ ਤੁਸੀਂ ਇੰਤਜ਼ਾਰ ਕਰ ਰਹੇ ਸੀ ਇਸ ਦਾ, ਇਹ ਆਪਾਂ ਜਿਹੜਾ ਤੁਹਾਡੇ ਅੱਗੇ ਰੱਖ ਰਹੇ ਹਾਂਗੇ ਕੁੜੀਆਂ ਦੇ ਨਤੀਜੇ ਦੀ ਲਿਸਟ। 18 ਨੰਬਰ ਪੇਜ ਤੇ ਆਪਾਂ ਪਹੁੰਚ ਚੁੱਕੇ ਹਾਂਗੇ, ਅੱਗੇ ਵਧ ਰਹੇ ਹਾਂਗੇ, 20 ਨੰਬਰ ਪੇਜ ਤੇ ਆ ਗਏ। ਜਿੱਥੇ ਵੀ ਤੁਹਾਡਾ ਨਤੀਜਾ ਬਣਦਾ ਉਹਦਾ ਤੁਸੀਂ ਸਕਰੀਨਸ਼ਾਟ ਲੈ ਲੈਣਾ ਹੈ ਤਾਂ ਕਿ ਤੁਹਾਨੂੰ ਆਪਣਾ ਨਤੀਜਾ ਜਿਹੜਾ ਉਹ ਪਤਾ ਲੱਗ ਜਾਵੇ ਜੀ। ਸੋ ਅੱਗੇ ਵਧਦੇ ਹਾਂ ਆਪਾਂ ਇਸੇ ਤਰ੍ਹਾਂ ਦੇ ਨਾਲ। ਵੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ result ਲੜਕੀਆਂ ਦਾ, ਜਿੱਥੇ ਕਿੱਥੇ ਉਹਨਾਂ ਨੂੰ ਸਟੇਸ਼ਨ ਅਲਾਟ ਹੋਇਆਗਾ। 24 ਨੰਬਰ ਤੇ ਪਹੁੰਚ ਗਏ ਆਪਾਂ, 25 ਤੇ ਪਹੁੰਚ ਗਏ, ਤਕਰੀਬਨ ਅੱਧੇ ਪੰਨਿਆਂ ਤੇ ਪਹੁੰਚ ਗਏ। 473 ਬੱਚਿਆਂ ਦਾ ਇੱਥੋਂ ਤੱਕ ਬਣਦਾ। ਦੇਖੋ ਕੁੜੀਆਂ ਨੂੰ ਜਿਹੜਾ ਕਿੰਨੀਆਂ ਸੀਟਾਂ ਖਾਲੀ ਸੀ ਵੀ ਆਪਾਂ ਨੂੰ ਲੱਗ ਜੂਗਾ ਪਤਾ ਕਿੰਨੇ ਤੱਕ ਜਿਹੜੀ ਇਹ ਉਹਨਾਂ ਨੂੰ ਮਿਲਿਆਗਾ ਮੈਰਿਟ ਆਧਾਰਿਤ, ਉਹਨਾਂ ਦੀ ਸਟੇਸ਼ਨ ਚੋਇਸ ਆਧਾਰਿਤ ਜਿਹੜੀ ਪਹਿਲੇ ਆ ਭਰਿਆ ਸੀਗਾ ਉਹਨਾਂ ਨੇ। ਜੇਕਰ ਪਹਿਲਾਂ ਨਹੀਂ, ਪਹਿਲੇ 'ਚ ਖਾਲੀ ਹੋ ਜਾਂਦੀਆਂ ਸੀਟਾਂ ਤੁਹਾਡੇ ਤੱਕ ਆਉਂਦੇ ਜੇਕਰ ਵਿਦਿਆਰਥੀ ਦਾ ਕਿਸੇ ਦਾ, ਤਾਂ ਫਿਰ ਦੂਜੀ ਤੁਹਾਡੀ ਆਪਸ਼ਨ ਦੇਖੀ ਜਾਂਦੀ ਹੈ। ਜੇਕਰ ਦੂਜੀ ਭਰ ਗਈ ਤਾਂ ਤੀਜੀ ਦੇਖੀ ਜਾਂਦੀ ਹੈ, ਤੀਜੀ ਵੀ ਭਰ ਗਈ ਤਾਂ ਫਿਰ ਚੌਥੀ ਦੇਖੀ ਜਾਂਦੀ ਆ। ਇਸ ਤਰ੍ਹਾਂ ਦੇ ਨਾਲ ਜਿਹੜੀ ਸੀਟਾਂ ਦੀ ਵੰਡ ਕੀਤੀ ਜਾਂਦੀ ਹੈਗੀ ਮੈਰੀਟੋਰੀਅਸ ਸਕੂਲਾਂ ਦੇ ਵਿੱਚ। ਸੋ ਲਗਾਤਾਰ ਦੇਖ ਰਹੇ ਹੋ ਸਕਰੀਨ ਦੇ ਉੱਪਰ ਤੁਸੀਂ, ਲਗਾਤਾਰ ਵੇਖਿਆ ਜਾ ਰਿਹਾ ਲੜਕੀਆਂ ਦਾ ਜਿਹੜਾ ਨਤੀਜਾ ਹੈਗਾ ਉਸ ਨੂੰ ਆਪਾਂ ਤਕਰੀਬਨ 34 ਪੇਜ 'ਤੇ ਪਹੁੰਚ ਗਏ, 20 ਪੇਜ ਹੋਰ ਰਹਿ ਗਏ। ਬਹੁਤ ਘੱਟ ਸਮੇਂ ਦੇ ਵਿੱਚ ਤੁਹਾਨੂੰ ਨਤੀਜਾ ਇਹ ਦਿਖਾ ਰਹੇ ਹਾਂਗੇ ਤੇ ਤੁਸੀਂ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ। ਅੱਗੇ ਜਿਹੜਾ ਜ਼ਰੂਰ ਸ਼ੇਅਰ ਕਰੋ ਤਾਂ ਕਿ ਬੱਚਿਆਂ ਨੂੰ ਜਾਣਕਾਰੀ ਮਿਲ ਜੇ ਕਿੱਥੇ ਕਿੱਥੇ ਸਟੇਸ਼ਨ ਆ। ਕਈ ਵਾਰੀ ਉਹਨਾਂ ਨੂੰ result ਲੱਭਦਾ ਨੀਗਾ ਜਾਂ ਫਿਰ ਪਤਾ ਨਹੀਂ ਲੱਗਦਾ, ਇਸ ਕਰਕੇ ਆਵਾਜ਼ ਦੇ ਰੂਪ ਦੇ ਵਿੱਚ ਰਿਕਾਰਡ ਕਰਕੇ ਤਾਂ ਕਿ ਤੁਹਾਡੇ ਤੱਕ ਭੇਜਿਆ ਜਾ ਰਿਹਾ, ਤੁਹਾਨੂੰ ਇਸ ਚੀਜ਼ ਦੀ ਸੌਖ ਰਹੇ। ਸੋ ਵੇਖ ਰਹੇ ਹੋ ਤੁਸੀਂ ਲਗਾਤਾਰਤਾ ਦੇ ਵਿੱਚ ਜਿਹੜਾ ਨਤੀਜਾ ਜੀ, ਕਿੱਥੋਂ ਤੱਕ ਜਿਹੜੀ ਮੈਰਿਟ ਪਹੁੰਚੀ ਹੋਈ ਆ। ਵੇਖ ਰਹੇ ਹੋ ਵਿਦਿਆਰਥੀਓ ਤੁਸੀਂ, 43 ਨੰਬਰ ਪੇਜ ਤੇ ਪਹੁੰਚ ਗਏ, ਹੁਣ 44 ਤੇ ਪਹੁੰਚ ਗਏ, 45, ਅੱਗੇ ਦੇਖੋ ਜੀ 53, 54, 46 ਨੰਬਰ, 47, 48 ਨੰਬਰ, 49 ਨੰਬਰ। ਬਹੁਤ ਧੀਮੀ ਗਤੀ ਨਾਲ ਆਪਾਂ ਅੱਗੇ ਵਧ ਰਹੇ ਹਾਂ, ਸਕਰੀਨਸ਼ਾਟ ਲੈ ਸਕਦੇ ਹੋ। 50 ਨੰਬਰ, 948 ਬੱਚੇ, 51 ਨੰਬਰ ਜੀ। ਦੇਖੋ ਕਿੱਥੇ ਕਿੱਥੇ ਅਲਾਟ ਹੋਏ ਨੇ, ਤੁਸੀਂ ਆਪਣਾ ਸਟੇਸ਼ਨ ਦੇ ਸਕਦੇ ਹੋ ਜੀ ਨਾਲ ਦੀ ਨਾਲ। 52 ਨੰਬਰ ਪੰਨੇ ਤੇ ਆ ਗਏ, ਆਖਰ ਆਪਾਂ 53 ਨੰਬਰ ਤੇ ਆ ਗਏ ਤੇ ਅਖੀਰਲੇ ਪੰਨੇ ਤੇ ਪਹੁੰਚ ਗਏ 54 ਦੇ ਉੱਪਰ। 1020 ਸੀਟਾਂ ਨੇ ਜਿਹੜੀਆਂ, ਉਹਨਾਂ ਦਾ ਜਿਹੜਾ ਨਤੀਜਾ, 1020 ਸੀਟਾਂ ਖਾਲੀ ਸੀਗੀਆਂ, ਹਾਈ ਮੈਰਿਟ ਵਾਲੇ ਬੱਚੇ ਆ ਚੁੱਕੇ ਆ ਜੀ, ਉਹਨਾਂ ਨੂੰ ਸੀਟਾਂ ਮਿਲ ਗਈਆਂ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੀਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਟੀਕ ਤੇ ਚੰਗੀ ਜਾਣਕਾਰੀ ਜਿਹੜੀ ਪਾਉਣੇ ਆਗੇ ਆਪਾਂ ਇਸ ਦੇ ਉੱਪਰ, ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਜਿਹੜਾ ਇਸ ਨੂੰ ਭੇਜਿਆ ਜਾਵੇ। ਸ਼ੁਕਰੀਆ, ਮਿਹਰਬਾਨੀ।